ਇਹਨਾਂ ਮੁਕਸਰ ਸਾਹਿਦ ਇੱਕ ਮੋਹੱਲੇ ਵਿੱਚ ਅਨਪੜ੍ਹ ਅਤੇ ਗਰੀਬ ਲੋਕਾਂ ਨੂੰ ਨਿੱਜੀ ਬੈਂਕ ਦੇ ਕੁਝ ਕਰਮਚਾਰੀਆਂ ਨਾਲ ਮਿਲ ਕੇ ਇਸ ਤਰ੍ਹਾਂ ਬੇਵਕੂਫ ਬਣਾਇਆ ਗਿਆ ਕਿ ਹੁਣ ਇਹ ਲੋਕ ਬਾਹਰੀ ਸੂਬਿਆ ਦੀ ਪੁਲਿਸ ਤੋਂ ਕਾफी ਡਰ ਰਹੇ ਹਨ ਤਰਸਮ ਮੋਹੱਲੇ ਜਾਂਚ ਕਰਨ ਵਾਲੇ ਇੱਕ ਨੌਜਵਾਨ ਦੇ ਨਾਂ ਦੀ ਕਮੇਟੀ ਬੈਂਕ ਦੇ ਕਰਮਚਾਰੀ ਆਏ ਅਤੇ ਇਹਨਾਂ ਦੇ ਖਾਤੇ ਖੋਲਦੇ ਗਏ ਖਾਤਾ ਨਾਮ ਲੈਣ ਵਾਲੀ ਬੈਂਕ ਕਿਟ ਵੀ ਉਸ ਨੌਜਵਾਨ ਨੇ ਆਪ ਹੀ ਰੱਖ ਲਈ ਜਿਸ ਦੇ ਵਿੱਚ ਏਟੀਐਮ ਆਦਿ ਵੀ ਸ਼ਾਮਲ ਸਨ ਤਕਰੀਬਨ 1 ਮਹੀਨੇ ਬਾਅਦ ਇਹਨਾਂ ਖਾਤਾਧਾਰਕਾਂ ਨੂੰ 15-15 ਸੋਵੇ ਨਗਰ ਵਿਵੇਚਤਾ ਕੇ ਤਗਰੀਬਨ 6 ਮਹੀਨੇ ਬਾਅਦ ਮੋਹੱਲੇ ਵਿੱਚ ਹਰਿਆਣੇ ਦੇ ਪੁਲਿਸ ਆਈ ਅਤੇ ਇੱਕ ਆਤਾਕਾਰ ਦੇ ਬਾਰੇ ਪੁੱਛਗਿੱਛ ਕਰਨ ਲੱਗੀ ਮੋਹੱਲਾਨਿਵਾਸੀਆਂ ਨੇ ਦੱਸਿਆ ਕਿ ਜਦੋਂ ਪੁਲਿਸ ਤੋਂ ਜਾਣਕਾਰੀ ਲਈ ਗਈ ਤਾਂ ਉਹਨਾਂ ਦੇ ਛੇ ਖਾਤੇ ਦੇ ਵਿੱਚ ਦੁਬਈ ਤੋਂ 2 ਨੰਬਰ ਦੇ ਪੈਸੇ ਦਾ ਲੈਣ-ਦੇਣ ਹੋਇਆ ਹੈ ਅਤੇ ਇਹ ਸੁਣ ਕੇ ਮੋਹੱਲਾ ਵਾਸੀ ਖਾਤਾਧਾਰਕਾਂ ਦੇ ਪਹਿਰਾ ਇੱਥੋਂ ਜ਼ਮੀਨ ਨਿਕਲ ਗਈ ਉਹਨਾਂ ਜਦੋਂ ਉਸ ਨੌਜਵਾਨ ਦੇ ਰਿਸਪਾਇਰ ਤੋਂ ਆਪਣੀਆਂ ਬੈਂਕ ਕਿੱਤਾ ਮੰਗੀਆਂ ਤਾਂ ਉਹਨਾਂ ਨੂੰ ਬੈਂਕ ਕਾਪੀਆਂ ਅਤੇ ਚੈੱਕਬੁੱਕ ਫੜਾਇਤੀਆਂ ਗਈਆਂ ਪਰ ਏਟੀਐਮ ਨਹੀਂ ਦਿੱਤੇ ਗਏ ਜਦੋਂ ਖਾਤਾਧਾਰਕਾਂ ਕਰੇ ਨੀਜੀ ਬੈਂਕ ਦੇ ਸ੍ਰੀ ਮੁਖਤਰ ਸਾਹਿਬ ਅਤੇ ਬਰੀਵਾਲਾ ਬਰਾਜ ਵਿੱਚ ਜਾ ਕੇ ਆਪਣੇ ਖਾਤਿਆਂ ਦੀ ਸਟੇਟਮੈਂਟ ਕਰਵਾਈਆਂ ਤਾਂ ਇਹਨਾਂ ਖਾਤਾ ਵਿੱਚ ਲੱਖਾਂ ਰੁਪਏ ਦਾ ਲੈਣ ਦੇਣ ਦੁਬਈ ਤੋਂ ਹੋਇਆ ਸੀ ਉਧਰ ਬੈਂਕ ਦੇ ਅਧਿਕਾਰੀ ਕੈਮਰੇ ਸਾਹਮਣੇ ਕੁਝ ਨਾ ਬੋਲ ਕੇ ਸਿਰਫ ਇੰਨਾ ਹੀ ਕਹਿੰਦੇ ਹਨ ਕਿ ਉਹਨਾਂ ਦੇ ਕਰਮਚਾਰੀਆਂ ਨੇ ਕਿਸੇ ਦੇ ਰੈਫਰੈਂਸ ਤੇ ਇਹ ਖਾਤੇ ਖੋਲੇ ਅਤੇ ਉਹਨਾਂ ਨੂੰ ਇਸ ਮਾਮਲੇ ਬਾਰੇ ਜ਼ਿਆਦਾ ਕੁਝ ਨਹੀਂ ਪਤਾ ਹੈ। ਉਧਰ ਦੂਸਰੇ ਪਾਸੇ ਇਸ ਮਾਮਲੇ ਵਿੱਚ ਸਮੂਹ ਖਾਤਾਧਾਰਕਾਂ ਨੇ ਹੁਣ ਪੁਲਿਸ ਨੂੰ ਇਹ شکایت ਦਿੱਤੀ ਹੈ ਅਤੇ ਪੁਲਿਸ ਇਸ ਮਾਮਲੇ 'ਤੇ ਫਿਲਹਾਲ ਜਾਂਚ ਕਰ ਰਹੀ ਹੈ। ਜੇਕਰ ਸੂਤਰਾਂ ਦੀ ਬਣੀ ਹੈ ਤਾਂ ਇਹ ਪੈਸਾ ਸੱਟਾ-ਬਜਾਅ ਦੇ ਵਿੱਚ ਦੁਬਈ ਵਰਤਿਆ ਗਿਆ ਹੈ ਅਤੇ ਦੁਬਈ ਦੀ ਇੱਕ ਕੰਪਨੀ ਨਾਲ ਹੀ ਖਾਤੇ ਦੇ ਰਹੀ ਲੈਣ-ਦੇਣ ਹੋਇਆ ਹੈ। ਉਧਰ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਬਹੁਤ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਤੇ ਬੱਬੂ ਕੌਰ ਨੇ ਤੇ ਗੁਰਪ੍ਰੀਤ ਨੇ ਸਾਡੇ ਖਾਤੇ ਖੁਲਾਏ ਜੀ ਮਲਾਜ਼ਮ ਸਲਾਹ ਦੇ ਲੈ ਕੇ ਚੋਏ ਕਿੰਨੇ ਕਿੰਨੇ ਪੈਸੇ ਦਿੱਤੇ ਖਾਤੇ ਕੀ ਕਹਿੰਦੇ ਸੀ ਖਾਤੇ ਖੋਲੇ ਕਿਵੇਂ ਤੇ 15 1500 ਰੁਪਿਆ ਕਹਿੰਦੇ ਸਕੀਮ ਆਇਆ ਕਰੋ ਮੋਦੀ ਦੀ ਅੱਛਾ ਸਾਨੂੰ ਦਾਹਾ ਚੱਕਾ ਦੱਸ ਤਾਂ ਹੋਇਆ ਕੀ ਹੁਣ ਕੀ ਹੋਇਆ ਹੋਗਾ ਸਾਡੇ ਨਾਲ ਐਡਾ ਵੱਡਾ ਫਰਾਡ ਹੋਇਆ ਗਾ ਜੀ ਸਾਡੇ ਨਾਲ ਨਿصاف ਹੋਣਾ ਚਾਹੀਦਾ ਜੀ ਕੀ ਹੋਇਆ ਕੀ ਇਹ ਤੁਹਾਡੇ ਖਾਤਿਆਂ 'ਚ ਤੁਸੀਂ ਪਤਾ ਕੀਤਾ ਬਾਰ ਲੋ ਪੈਸਾ ਪਾਵਾ ਆ ਤੇ ਕਢਾਇਆ ਪਤਾ ਨਹੀਂ ਕਿਨੇ ਕਰਾਇਆ ਏਟੀਐਮ ਉਟੀਐਮ ਤੁਹਾਨੂੰ ਦਿੱਤੇ ਸੀ ਕਿ ਉਹਨਾਂ ਨੇ ਹਾਂ ਜੀ ਮੈਨੂੰ ਨਾ ਕਾਪੀ ਮਿਲੀ ਨਾ ਏਟੀਐਮ ਮਿਲਿਆ ਨਹੀਂ ਓਕੇ ਤੇ ਤੁਸੀਂ ਬੈਂਕ ਗਏ ਹੋਣ ਹਾਂ ਜੀ ਗਏ ਸੀ ਬੈਂਕ ਕੋਲੇ ਕੀ ਕਹਿੰਦੇ ਬੈਂਕ ਵਾਲਿਆਂ ਨੇ ਤੁਸੀਂ ਬਾਈ ਦਾ ਸਟੇਟਮੈਂਟਾ ਕਢ ਦਿੰਦੇ ਆ ਉਹਦਾ ਜੀ ਬਸ ਓਕੇ ਬਾਕੀ ਰੋਸਾਨੇ ਕੀ ਨਹੀਂ ਆਣੀ ਬੰਦੀ ਪੁਲਿਸ ਕੋਲੇ ਗਏ ਪੁਲਿਸ ਕੋਲੇ ਵੀ ਗਏ ਜੀ ਕੀ ਕਹਿੰਦੇ ਉੱਥੇ ਵੀ ਦੇ ਕੇ ਆਇਆ ਤੇ ਸਰਪਰ ਵਾਲਿਆਂ ਕੋਲੇ ਵੀ ਇਸ ਤਰ੍ਹਾਂ ਦੇ ਰਿਪੋਰਟ ਕੀਤੀ ਆਈ ਓਕੇ ਇਸ ਵੀ ਜੀ ਹਾਂ ਜੀ ਓਕੇ ਓਕੇ ਸੋ ਸਾਡਾ ਮੇਰਾ ਨਾਮ ਮਨਦੀਪ ਕੌਰ ਹਾਂਜੀ ਸਾਡੇ ਬੱਬੂ ਕੌਰ ਨੇ ਖਾਤੇ ਖਲਵਾਏ ਸੀ ਬੱਬੂ ਨੇ ਤੇ ਗੁਰਪ੍ਰੀਤ ਨੇ ਕਿਹੜੇ ਬੈਂਕ ਦੇ ਸੀਗੇ ਐਸਐਸਬੀ ਬੈਂਕ ਦੇ ਅੱਛਾ ਹੋਇਆ ਕੀ ਦੀ ਉਹਦੇ ਵਿੱਚ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਮੋਦੀ ਸਾਹਿਬ ਦੇ ਖਾਤੇ ਆ ਤੇ ਇਹਦੇ ਵਿੱਚ ਇਹਨਾਂ ਨੇ ਕਿਹਾ ਸੀ ਸਾਨੂੰ ਤੁਹਾਨੂੰ 15-1500 ਰੁਪਏ ਆਇਆ ਕਰੂਗਾ ਓਕੇ ਤੇ ਸਾਨੂੰ ਇਹਨਾਂ ਨੇ 15-1500 ਰੁਪਏ ਦਿੱਤਾ ਵੀ ਹੈ ਓਕੇ ਤੇ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਖਾਤੇ ਖਲਵਾ ਲਓ ਤੇ ਇਹਨਾਂ ਨੇ ਸਾਨੂੰ ਕਾਪੀਆਂ ਤੇ ਸਾਡੀਆਂ ਬੈਂਕ ਦੀਆਂ ਕਾਪੀਆਂ ਸਾਰਾ ਕੁਝ ਸਾਡੇ ਕੋਲ ਲੈ ਗਏ ਸੀ ਬਹੁਤ ਸਾਨੂੰ ਇਹਨਾਂ ਨੇ ਕੁਝ ਨਹੀਂ ਦਿੱਤਾ ਇਹਨਾਂ ਨੇ ਅਸੀਂ ਇਹਨਾਂ ਤੋਂ ਕਾਪੀਆਂ ਮੰਗਦੇ ਸੀ ਇਹਨਾਂ ਨੇ ਕਾਪੀਆਂ ਨਹੀਂ ਸਰੋਂ ਦਿੱਤੀਆਂ ਇਹਨਾਂ ਨੇ ਓਕੇ ਹੁਣ ਜਦੋਂ ਵੇਖੇ ਖਾਤੇ ਤੇ ਹੋਇਆ ਕਿ ਜਦੋਂ ਪੁਲਿਸ ਆਈ ਸਾਡੇ ਜਿਹੜੇ ਖਾਤੇ ਦੇ ਵਿੱਚ ਵੇਖਿਆ ਜੀ ਸਾਡੇ ਤੇ ਇਹਨਾਂ ਨੇ ਐਂਟਰੀਆਂ ਆਈਆਂ ਸੀ ਅਸੀਂ ਤੇ ਜਿਹੜਾ ਖਾਤਾ ਸਟੇਟਮੈਂਟ ਕਢਵਾਈ ਜਾ ਕੇ ਕਾਪੀਆਂ ਦੀ ਤੇ ਉੱਥੇ ਕਾਪੀਆਂ ਦੇ ਉੱਤੇ ਸਾਡੀਆਂ ਤੇ 3-3 ਲੱਖ ਦੀ 4-4 ਲੱਖ ਦੀਆਂ ਐਂਟਰੀਆਂ ਆਈਆਂ ਵੀਆਂ ਜਿਹਦੇ ਵਿੱਚ ਸਾਡੇ ਤੇ ਸਾਨੂੰ ਪਤਾ ਵੀ ਨਹੀਂ ਸੀ ਅਸੀਂ ਗਰੀਬ ਬੰਦੇ ਹੈਗੇ ਅਸੀਂ ਇਹਨਾਂ ਨੇ ਇੰਨਾ ਪੈਸਾ ਸਿੱਥੋਂ ਭਰਾਂਗੇ ਤੇ ਸਾਡੀ ਤਾਂ ਵੱਧ ਤੋਂ ਵੱਧ ਮੋਦੀ ਮੂਰੇ ਇਹ ਰਦਾਸ ਬਿਸਾਨੂੰ ਇਨਸਾਫ ਮਿਲੇ ਤੇ ਸਾਨੂੰ ਵੀ ਸਾਨੂੰ ਜਿੰਨੇ ਵੱਧ ਜਿਹੜੇ ਵੀ ਅਪਰਾਧੀ ਉਹਨਾਂ ਨੂੰ ਜਿਹੜਾ ਬੰਦਾ ਵਿੜਿੰਗਾ ਦਾ ਉਹਨੂੰ ਜੇਲ੍ਹ ਵਿੱਚ ਰੱਖਿਆ ਜਾਂਦਾ ਮੇਰਾ ਨਾਮ ਗਗਨਦੀਪ ਭਾਈ ਸਾਦੀ ਕੀ ਹੋਇਆ ਕੀ ਆ ਸਾਰਾ ਜੀ ਇਹ ਸਾਡੇ ਮਹੱਲੇ ਦੇ ਵਿੱਚ ਨਾ ਇਹ ਦੂਜਾ ਸਹਿਕ ਸੰਗ ਦਾ ਜਵਾਈ ਰਹਿੰਦਾ ਸੀ ਗੁਰਪ੍ਰੀਤ ਸਿੰਘ ਤੇ ਬੱਬੂ ਕੌਰ ਇਹਨਾਂ ਨੇ ਖਾਤੇ ਖਲਵਾਏ ਚੁੱਕੀ ਇਹ ਕਹਿੰਦੇ ਵੀ ਮੋਤੀ ਵਾਲੀ ਸਕੀਮ ਆ ਤੇ ਤੁਹਾਡੇ ਖਾਤੇ 'ਚ 1500 ਰੁਪਏ ਮਹੀਨਾ ਆਇਆ ਕਰੂਗਾ ਕਿਹੜੇ ਬੈਂਕ ਦੇ ਖਾਤੇ ਸੀ ਇਹ ਐਚਪੀਐਚ ਕੋੜ ਕੋੜਾ ਰੋਡ ਤੇ ਹੀ ਬੈਂਕ ਆ ਓਕੇ ਜੀ ਤੇ ਹੋਇਆ ਕੀ ਇਹਨਾਂ ਨੇ ਸਾਡੇ ਖਾਤੇ ਖਲਵਾਤੇ ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਨੂੰ 1500 ਰੁਪਏ ਆਇਆ ਕਰੂਗਾ ਛੋਟੇ ਖਾਤੇ 'ਚ ਹੂੰ ਹੂੰ ਤੇ ਸਾਡੇ ਖਾਤੇ ਖਲਵਾਤੇ ਹੀ ਇਹਨਾਂ ਨੇ ਤੇ ਸਾਨੂੰ ਕੋਈ ਪੈਸਾ ਖਾਤੇ 'ਚ ਨਹੀਂ ਦਿੱਤਾ ਗਾ ਤੇ ਸਾਨੂੰ ਹਜ਼ਾਰਾਂ ਰੁਪਏ ਇਹਨਾਂ ਨੇ ਉਹ ਨਗਦ ਦਿੱਤੇ ਸੀਗੇ ਹੂੰ ਤੇ ਉਸ ਤੋਂ ਬਾਅਦ ਸਾਡੇ ਘਰੇ ਗੜਕਾਵਾ ਦੀ ਪੁਲਿਸ ਆ ਗਈ ਟਾਈਮ ਪਹਿਲੇ ਵੀ 3 ਮਹੀਨਾ ਪਹਿਲਾਂ ਹੂੰ ਤੇ ਉਹ ਗੜਕਾਵਾ ਦੀ ਪੁਲਿਸ ਆ ਗਈ ਤੇ ਉਹ ਸਾਡੇ ਨੂੰ ਕਹਿੰਦੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਗਗਨਦੀਪ ਕੌਣ ਆ ਮੈਂ ਤੇ ਘਰੇ ਪੰਚਾਇਤ ਦੀ ਵੇਂ ਇਲਾਕਾ ਪਿਆ ਹੈ ਇਹਦੇ ਤੇ ਤੇ ਇਹਨਾਂ ਨੂੰ ਜਦੋਂ ਜਾ ਕੇ ਕਿਹਾ ਵੀ ਐਂ ਕਰਕੇ ਵੀ ਤੁਸੀਂ ਖਾਤੇ ਖਲਾਏ ਤੇ ਵੀ ਸਾਡੀ ਆ ਕਰ ਵੀ ਕਰੋ ਕਹਿੰਦੇ ਇਤ ਆਪ ਦਾ ਪੈਸਾ ਲਾ ਕੇ ਨਿਪਟ ਲਾਂਗੇ ਇਸ ਵੀ ਕੋਈ ਕੁਝ ਵੀ ਕਰ ਸਕਦੇ ਇੱਥੇ ਤੁਹਾਨੂੰ ਖਾਤੇ ਖਲਾ ਕੇ ਏਟੀਐਮ ਦਿੱਤਾ ਸੀ ਉਹਨਾਂ ਨੇ ਤਾਂ ਕੁਝ ਹਾਂਜੀ ਸਰ ਜੀ ਕੋਈ ਨਹੀਂ ਇਹਨਾਂ ਨੇ ਏਟੀਐਮ ਨਹੀਂ ਦਿੱਤਾ ਮੈਂ ਤਾਂ ਕਾਪੀ ਵੀ ਨਹੀਂ ਦਿੱਤੀ ਓਕੇ ਤੇ ਬੈਂਕ ਜਿਹੜਾ ਹੈਗਾ ਬੈਂਕ ਵਾਲੇ ਨਾਲ ਆਏ ਸੀ ਕਿ ਇਕੱਲੇ ਉਹ ਆਏ ਸੀ ਕਿ ਜਿਹੜੇ ਖੋਲ ਗਏ ਇਹਨਾਂ ਨੇ ਦੋ ਬੰਦੇ ਸਦਾਈ ਸੀਗੇ ਅੱਛਾ ਅੱਛਾ ਬੈਂਕ ਦੇ ਮੁਲਾਜ਼ਮ ਆਏ ਸੀ ਨਾਲ ਪਕ ਕਿਤੇ ਹੁਣ ਪੁਲਿਸ ਕੀ ਕਹਿੰਦੀ ਹੈ ਕਿ ਪੈਸੇ ਕੰਦੇ ਆਏ ਆ ਉਹਦੇ ਚ ਜੇ ਕੁਛ ਹੋ ਜਾ। ਪੁਲਸਾਂ ਨਹੀਂ ਹੈ ਜੀ ਵੀ ਇਹ ਦੂਜਾ ਉੱਥੋਂ ਪਿਆ ਜੀ ਦੰਬਈ ਦਾ ਪੈਸਾ। ਤੇ ਵੀ ਇਹ ਤਾਂ ਦੂਜਾ ਵੀ ਉਹਨਾਂ ਨੇ ਤਾਂ ਵੀ ਯਾਨੀ ਕਿ ਮੈਨੂੰ ਤੂਚੀ ਮਾਰ ਲਈ ਮੇਰੇ ਨਾਂ ਤੇ ਆਇਆ ਘਟਦਾ ਹੀ। ਤੇ ਇਹਨਾਂ ਨੂੰ ਕਹੀਦਾ ਵੀ ਤੁਸੀਂ ਜੀ ਸਾਡੀ ਗੱਲ ਬਾਤ ਉਹ ਕਹਿੰਦੇ ਅਸੀਂ ਨਹੀਂ ਸੁਣ ਸਕਦੇ ਕੁਛ ਵੀ। ਵਰ ਸਕਦੇ। ਲੋਕਲ ਕੋਈ ਪੁਲਿਸ ਨੂੰ ਦਿੱਤੀ ਸ਼ਿਕਾਇਤ ਉਹ ਜੀ ਐਸਐਸਪੀ ਦੇ ਦਫ਼ਤਰ ਵੀ ਦਿੱਤੀ ਹੈ ਜੀ। ਉਹਨਾਂ ਨੇ ਸਾਈਬਰ ਵਾਲਿਆਂ ਨੂੰ ਦਿੱਤੀ। ਸਾਈਬਰ ਵਾਲੇ ਕਹਿੰਦੇ ਵੀ ਤੁਸੀਂ ਉੱਥੇ ਗੜগাঁও ਜਾਓ। ਓਕੇ। ਇਹ ਆ ਇੱਕ ਹੁੰਦੀ ਤੇ 454 ਦੇ ਓਕੇ ਇਧਰ ਸਰ ਮੇਰਾ ਨਾਮ ਗੁਰਪ੍ਰੀਤਾ ਸਪੈ ਦਾ ਬਸਤੀ ਤੇ ਰਹਿਣਾ ਨਹੀਂ ਆ ਤੇ ਬੱਬੂਪੁਰ ਤੇ ਗੁਰਪ੍ਰੀਤ ਸਿੰਘ ਬਸਤੀ ਜੀ ਰਹਿੰਦਿਆ ਸੇਮ ਸੇਮ ਤਾਂ ਜਿਵਾਈ ਹੈਗਾ ਉਹ ਕਹਿੰਦੇ ਵੀ ਮੋਦੀ ਸੀ ਸਾਫ ਦੀ ਸਕੀਮ ਆਈ ਆ ਤੇ ਵੀ ਤੁਸੀਂ ਖਾਤੇ ਖਲਵਾ ਲਓ ਤੇ ਅਸੀਂ ਸਾਰੇ ਮੱਲਿਆ ਲਿਆ ਨੇ ਖਾਤੇ ਖਲਵਾ ਲੇ ਤੇ ਉਹ ਕਹਿੰਦੇ ਵੀ 15-1500 ਰੁਪਏ ਚੜ੍ਹੇਗੇ ਨਹੀਂ ਆਇਆ ਕਰੂਗਾ ਤੇ ਸਾਨੂੰ 15-1500 ਰੁਪਏ ਦਿੱਟਾ ਵੀ ਘੱਟੋ-ਘੱਟ ਮਹੀਨੇ ਬਾਅਦ ਉਹਦੀ ਮੰਮਾ ਫੜਾ ਕੇ ਗਏ ਆ ਤੇ ਉਹ ਕਹਿੰਦੇ ਐਫਸੀਆਈ ਬੈਂਕ ਜੋ ਸਰ ਵੀ ਆਈ ਸੀ ਦੋ ਨਾਲ ਤੇ ਦੋਵੇਂ ਜਾਣੀ ਇਹ ਸੀ ਨਾਲ ਜਦੋਂ ਸਾਡੇ ਖਾਤੇ ਖੁੱਲੇ ਆ ਬੱਬੂ ਕੋਲ ਦੇ ਘਰੇ ਖਾਤੇ ਖੁੱਲੇ ਆ ਹੁਣ ਹੋਇਆ ਕੀ ਫਿਰ ਹੁਣ ਸਰ ਗੁਰਗੋਂ ਦੀ ਪੁਲਿਸ ਆਈ ਸੀ ਸਾਡੇ ਇੱਕ ਮੈਂਬਰ ਤੇ ਤੇ ਉਹ ਕਹਿੰਦੇ ਵੀ ਤੁਹਾਡਾ ਇੰਨਾ-ਇੰਨਾ ਪੈਸਿਆਂ ਦਾ ਲੈਣ ਦੇਣ ਹੋਇਆ ਵੀ ਕਿੰਨੇ ਹੋਇਆ ਅਸੀਂ ਸਰ ਬੈਂਕ ਚ ਗਏ ਬੈਂਕ ਵਾਲੇ ਕਹਿੰਦੇ ਵੀ ਇਹ ਸਾਨੂੰ ਨਹੀਂ ਪਤਾਗਾ ਇਹ ਬੱਬੂ ਤੇ ਗੁਰਪ੍ਰੀਤ ਤੇ ਕਾਰਵਾਈ ਕਰੋ ਓਕੇ ਤੇ ਤੁਹਾਡੇ ਜਿਹੜੇ ਏਟੀਐਮ ਕਿੱਥੇ ਸੀਗੇ ਏਟੀਐਮ ਸਰ ਸਾਨੂੰ ਨਹੀਂ ਦਿੱਤੇ ਸਾਨੂੰ 9ਵੇਂ ਮਹੀਨੇ 10ਵੇਂ ਮਹੀਨੇ ਕਾਪੀਆਂ ਦਿੱਤੀਆਂ ਅਸੀਂ ਜਦੋਂ ਕਾਪੀ ਪੁੱਛਦੇ ਸੀਗੇ ਕਹਿ ਦਿੰਦੇ ਸੀਗੇ ਦੇ ਤੁਹਾਡੇ ਕਿਹੜਾ ਵਿੱਚ ਪੈਸੇ ਜਮ੍ਹਾਂ ਕਰਾਇਆ ਜਿਹੜੇ ਤੁਸੀਂ ਕਢਵਾਉਣੇ ਆ ਤੇ ਜਦੋਂ ਫਿਰ ਉਹ ਮੁੰਡੇ ਤੇ ਪੁਲਿਸ ਆ ਕੇ ਗੜਗੌਂਦੀ ਉਹ ਤੋਂ ਬਾਅਦ ਅਸੀਂ ਸਾਨੂੰ ਉਹਨਾਂ ਨੇ ਕਾਪੀਆਂ ਦਿੱਤੀਆਂ ਤੇ ਅਸੀਂ ਬੈਂਕ ਗਏ ਤੇ ਉਹ ਕਹਿੰਦੇ ਵੀ ਤੁਹਾਡੇ ਖਾਤੇ ਦੇ ਵਿੱਚ ਲੈਣ ਦੇਣ ਬਹੁਤ ਜ਼ਿਆਦਾ ਹੋਇਆ ਪਿਆ ਫੇਰ ਅਸੀਂ ਸਾਰਾ ਐਸਐਸਪੀ ਦੇ ਵੀ ਦੇ ਆ ਉਹਨਾਂ ਨੇ ਐਸਐਸਪੀ ਨੇ ਉਹਨਾਂ ਨੂੰ ਸੈਬਰ ਵਾਲਿਆਂ ਦੇ ਦਿੱਤੀ ਉਹ ਕਹਿੰਦੇ ਵੀ ਤੁਸੀਂ ਵੜਗੋ ਜਾਓ ਸਾਰੇ ਉਹ ਤੋਂ ਬਾਅਦ ਸਾਰ ਅਸੀਂ ਫੇਰ ਐਸਐਸਪੀ ਦੇ ਗਏ ਤੇ ਤੁਹਾਡੇ ਖਾਤਿਆਂ 'ਚ ਪਤਾ ਲੱਗਿਆ ਜਦ ਜੇ ਸਟੇਟਮੈਂਟ ਵੇਖੀ ਕਿੱਥੇ ਗਏ ਪੈਸੇ ਜਾਂ ਕਿੱਧਰ ਆਏ ਸਾਨੂੰ ਪਤਾ ਨਹੀਂ ਹੁੰਦਾ ਇਹ ਕਹਿੰਦੇ ਆ ਵੀ ਉਹਨਾਂ ਦਾ ਕਹਿਣਾ ਇਹ ਆ ਵੀ ਉਹ ਦबई ਚ ਗਏ ਜਾਂ ਪੈਸੇ ਜਾਂ ਲੈਣਦਣ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਲੱਗਦਾ ਸਭ ਨੂੰ ਹੁਣ ਮੰਗ ਕੀ ਕਰਦੇ ਹੋ ਤੁਸੀਂ ਮੰਗ ਸਾਨੂੰ ਇਹੀ ਆ ਵੀ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ ਜਿਹੜੇ ਅਪਰਾਧੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਓਕੇ